ਲਈ ਉਹਦਾ ਇਹਦਾ ਸਾਰਾ ਉਹ ਮੈਂ ਉਹ ਕੋਈ ਪਤਾ ਨਹੀਂ ਜੀ ਸਰ ਇਹ ਹੀ ਕਿ ਮੈਂ ਨਾ ਕੁਛ ਆਪਣੇ ਮਾਰਕੀਟ ਦੇ ਕੰਮਾਂ ਤੋਂ ਸ਼ਾਮ ਨੂੰ ਕੋਈ 6.5 ਦੇ ਲਗਭਗ ਆਪਣੇ ਘਰ ਨੂੰ ਜਾ ਰਿਹਾ ਸੀ ਰਸਤੇ ਵਿੱਚ ਦਿਨੇਸ਼ ਕੋਸਲਾ ਨੇ ਵੇਖਿਆ ਮੈਨੂੰ ਅੱਗੇ ਆਉਂਦਿਆਂ ਨੂੰ ਤੇ ਇਹਨੇ ਮੇਰੇ ਵਿੱਚ ਨਾ ਗੱਡੀ ਮਾਰੀ ਜਾਨੋ ਮਾਰ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ ਤੇ ਥੋੜੀ ਦੇਰ ਬਾਅਦ ਜਦੋਂ ਮੈਂ ਉੱਠ ਕੇ ਇਹਨੂੰ ਪੁੱਛਿਆ ਇਹ ਕੀ ਕਰਨ ਡਿਆ ਵਾ ਉਹ ਇਨਾ ਚੋਰ ਨੂੰ ਪਿੱਛੋਂ ਇਹਦੇ ਚਾਚੇ ਤਾਏ ਦਾ ਪੋਤੇ ਆ ਹੈਪੀ ਹੋਸਲਾ ਉਨੇ ਪਿਛੋਂ ਮੈਨੂੰ ਫੜ ਲਿਆ ਦੋ ਤਿੰਨ ਜਣੇ ਹੋਰੀ ਤੇ ਇਹਨੇ ਅੱਗੇ ਉਹ ਸੀਟ ਵਿੱਚੋਂ ਦਾਤਰ ਕੱਢ ਕੇ ਇਹਨਾਂ ਗੱਡੀ ਦੇ ਵਿੱਚੋਂ ਤੇ ਮੇਰੇ ਤੇ ਵਾਰ ਕਰਤਾ ਇਹਨਾਂ ਨੇ ਮੈਨੂੰ ਬਹੁਤ ਕੁੱਟਿਆ ਉਸ ਦਿਨ ਥੋੜੀ ਦੇਰ ਬਾਅਦ ਜਦੋਂ ਪਬਲਿਕ ਉੱਥੇ ਰੋਲਾ ਪੈ ਗਿਆ ਤੇ ਪਬਲਿਕ ਦੇ ਕੁਝ ਬੰਦਿਆਂ ਨੇ ਮੈਨੂੰ ਛਡਾਇਆ ਨਹੀਂ ਤੇ ਇਹਨਾਂ ਵੱਲੋਂ ਕੋਈ ਕਸਰ ਨਹੀਂ ਹਈ ਆਗੀ ਮੈਨੂੰ ਮਾਰ ਦੇਂਦੀ ਇਹ ਮੇਰੇ ਨਾਲ ਪਤਾ ਨਹੀਂ ਕਿੰਨੀ ਕਿ ਮੈਰ ਰੱਖਦਾ ਦਿਲ ਦੇ ਵਿੱਚ ਇਹਨੇ ਅੱਗੇ ਵੀ ਮੇਰੇ ਤੇ ਝੂਠੀਆਂ ਦਰਖਾਸਤਾਂ ਸਿਟੀ ਥਾਣੇ ਇੱਕ ਕੋਈ ਮੈ ਮੈਤੇ ਇਹਨਾਂ ਦੇ ਨਾਲ ਕੋਈ ਗੱਲ ਗੱਲਬਾਤ ਹੋਈ ਕਿਸੇ ਬੰਦੇ ਦੀ ਉਹਦੇ ਵਿੱਚ ਵੀ ਇਹਨੇ ਮੈਨੂੰ ਇਨਵੋਲਵ ਕਰ ਦਿੱਤਾ ਕ ਪੁਲਸ ਵਾਲੇ ਕਹਿੰਦਾ ਇਹਦੇ ਕੋਲੋਂ ਪਿਸਟਲ ਆਏ ਕੋਈ ਦਾਤਰਾ ਜੀ ਸਾਡੀ ਦੁਕਾਨਾਂ ਤੇ ਹੁੰਦਾ ਵਾ ਸਾਨੂੰ ਧਮਕੀਆਂ ਦੇ ਕੇ ਜਾਂਦਾ ਕਈ ਤਰ੍ਹਾਂ ਦੇ ਇਲਜ਼ਾਮ ਇਹਨੇ ਮੇਰੇ ਉੱਤੇ ਅੱਗੇ ਵੀ ਲਾਏ ਆ ਤੇ ਆ ਹੁਣ ਇਹਨਾਂ ਨੇ ਜਿਸ ਦਿਨ ਦੀ ਮੇਰੇ ਸੱਟ ਲੱਗੀ ਮੇਰੇ ਕੋਲ ਕਈ ਬੰਦੇ ਭੇਜੇ ਆ ਕਿ ਨਹੀਂ ਵੀ ਤੂੰ ਰਾਜੀਨਾਮਾ ਕਰ ਪਰ ਮੈਂ ਰਾਜੀਨਾਮਾ ਕਦੇ ਵਾਸਤੇ ਕਰਾਂ ਮੈਂ ਤੇ ਪ੍ਰਸ਼ਾਸਨਗਾਰੀ ਇਹੋ ਗੱਲ ਕਰਦਾ ਵਾਂ ਕਿ ਮੇਰੀ ਜੋ ਬੰਦੀ ਕਾਰਵਾਈ ਆ ਉਹ ਕੀਤੀ ਜਾਏ ਮੈਂ ਇਹੋ ਬੇਨਤੀ ਕਰਾਂਗਾ ਬਾਰ-ਬਾਰ ਤੁਹਾਡੇ ਅੱਗੇ ਸਾਡੀ ਅੱਜਕੱਲ 4-5 ਲੱਖ ਰੁਪਏ ਦਾ ਕੈਸ਼ ਕੰਮ ਕਰਦਾ ਵਾ ਜੇ ਇਹਦੇ ਕੋਲ ਬਿੱਲ ਹੋਣਗੇ ਤੇ ਅੱਜਕੱਲ ਤੇ ਲੋਕੀ ਆਰਟੀਐਸ ਕਰਦੇ ਆ ਬੜੇ ਸੋਖੇ ਕੰਮ ਕੈਸ਼ ਤੇ ਕੋਈ ਦੁਕਾਨਦਾਰ ਰੱਖਦਾ ਹੀ ਨਹੀਂ ਆ ਜਿਹੜਾ ਵੀ ਕਰਦਾ ਵਾ ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ ਜੀ ਇਹਨਾਂ ਦੀ 1 ਘੰਟੇ ਦੀ ਸੇਲ 5 ਲੱਖ ਰੁਪਈਆ ਵਾ ਤੇਰੀ ਸਾਰੀ ਦਿਹਾੜੀ ਦੀ ਸੇਲ ਕਿੰਨੀ ਹੋਊਗੀ ਮੈਂ ਤੇ ਬੇਨਤੀ ਕਰਾਂਗਾ ਸੇਲ ਟੈਕਸ ਇਨਕਮ ਟੈਕਸ ਬੈਕਮੈਨ ਨੂੰ ਕਿ ਇਹਦੇ ਤੇ ਜੋ ਬਣਦੀ ਕਾਰਵਾਈ ਆ ਇਹਦੀ ਤੇ ਕੀਤੀ ਜਾਵੇ ਬਸ ਮੇਰੀ ਤੇ ਇਹੋ ਬੇਨਤੀ ਆ ਜੀ ਤੁਹਾਡੇ ਅਗੇ ਜੋ ਮੇਰੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਸੱਚਾਈ ਨਹੀਂ ਹੈਗੀ ਇਹ ਚੀਜ਼ ਕਹਿਣ ਦੀ ਕਿਹੜੀ ਗੱਲ ਆ ਭੋਮਾ ਦਸਤੋਲੇ ਦੀ ਕਹਦੇ ਮੈਂ ਵੀ ਕਹਿ ਸਕਦਾ ਮੈਂ ਵੀ ਕਹਾਂਦਾ ਮੈਂ ਕੈਸ਼ ਲਾ ਕੇ ਮਾਰਕੀਟ ਚੋਂ ਲੰਘਣ ਦੇ ਆ ਇਹਨਾਂ ਨੇ ਮੈਨੂੰ ਘੇਰ ਲਿਆ ਪਰ ਜਿਹੜੀਆਂ ਗੱਲਾਂ ਬਣਦੀਆਂ ਨਹੀਂ ਜਿਹੜੀਆਂ ਗੱਲਾਂ ਦਾ ਤੋਕਣੀ ਬੰਦਾ ਕਾਦੇ ਵਾਸਤੇ ਕਰਨੀ ਆ ਤੇ ਇਹੋ ਬੇਨਤੀ ਕਰਾਂਗਾ ਐਸਐਸਪੀ ਸਾਹਿਬਾ ਦੀ ਪੁਲਿਸ ਪ੍ਰਸ਼ਾਸਨ ਗਾੜੀ ਕਿ ਮੇਰੀ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ ਭਾਜੀ ਤੇ ਨਗਰੀ ਬਖਾਈ ਦੀ ਪੂਰੀ ਬਿਠਾ ਲੈ ਦੇ ਵਿੱਚ ਜੇ ਕੋਈ ਕੰਮ ਥੋੜੀ ਜਿਹਾ ਕੰਮ ਬਿਜ਼ਨਸ ਬੰਦ ਕਰਕੇ ਚਾਬੀਆਂ ਦੇ ਦੇਣੀ ਐ ਐਸਐਸਪੀ ਸਾਹਿਬ ਨੂੰ ਕਹਿੰਦੀ ਆ ਤਾਂ ਫਿਰ ਆਈ ਸੀਰ ਤੋਂ ਲੈ ਕੇ ਰਾਤ ਤੱਕ ਕੰਮ ਕਰੀਏ ਤਾਂ ਇਹਨਾਂ ਨੂੰ ਲੁੱਟਾ ਖਵਾਉਣ ਦਾ ਮੈਂ ਫਿਰ ਤੱਕਮ ਕਰਕੇ ਹੀ ਹੋਸਲਾ ਸਾਹਿਬ ਪਤਾ ਤੁਹਾਨੂੰ ਕੌਣ ਆਂ? ਭਾਜੀ ਮੈਂ ਪਟਾਲੇ ਦਾ ਅੰਮੋਲ ਆਈਸਕ੍ਰੀਮ ਡਿਸਟ੍ਰੀਬਿਊਟਰ ਆ। ਨਾਲ ਮੇਰਾ ਕੋਲਡ ਡਰਿੰਕ ਦਾ ਹੋਲਸੇਲ ਦਾ ਕੰਮ ਆ। ਮੇਰੀ ਦੁਕਾਨ ਦੇ ਅੰਦਰ ਜਾ ਕੇ ਦੇਖੋ ਕਿੰਨਾ ਮਾਲ ਮੇਰੇ ਕੋਲ ਹੈ। ਭਾਜੀ ਕੋਈ ਗੱਲ। ਮੈਂ ਨਹੀਂ ਚਾਹੁੰਦਾ। ਮੈਂ ਨਹੀਂ ਚਾਹੁੰਦਾ। ਚੁੱਪ ਕਰਕੇ ਲੈ ਲੈ। ਚੁੱਪ। ਲੋ ਆ ਜਾ। ਚੁੱਪ। ਚੁੱਪ। ਅੱਜ ਤੋਂ ਬਾਅਦ ਅੱਜ ਦੇ ਨਾਲ

ਇਹਨੇ ਵਿਆਹੇ ਲੋਕ ਕੋ ਇੱਥੇ ਲਿਆ ਰਹੀ ਜੇ ਵਿਆਹੇ ਲੋਕ ਕੋ ਇਹ ਐ ਬਹੁਤ ਆ ਗਿਆ ਇਹ ਮਨੈਸ਼ ਕੋਲੋਂ ਖਲੀ ਮੈਸ਼ ਕੋਲੋਂ ਮੈਂ ਮੌਲਾ ਇਸਕੇਮ ਡਿਸਟ੍ਰੀਬਿਊਟਰ ਬਟਾਲਾ ਹਾਲ ਮੇਰਾ ਕੋਲ ਡਰਿੰਕ ਦਾ ਕੰਮ ਆ ਹੋਲ ਸੇ ਦਾ ਕਮਨ ਕੋਸ